ਹਾਂਜੀ ਬਾਬੇ, ਹੋਰ ਸੁਣਾਓ ਕੀ ਹਾਲ ਚਾਲ ਨੇ? ਤੇ ਆਪਣੀ ਪੁੱਜ ਚੁੱਕੀ ਆ 5000 ਇੱਟ। ਇੱਟ ਹੁਣ ਚੱਲੀ ਆ ਤਾਂ ਉਹ ਚੋਬਰ ਨੇ ਦੇਣਾ 10,000, ਅੱਜ FD ਤੜਾਉਣੀ ਆ ਤੇ 5000 ਇੱਟ ਅਸੀਂ ਚੱਕਣੀ ਆ ਤਿੰਨਾਂ ਨੇ ਤੇ FD ਫੇਰ ਟੁੱਟਣੀ ਆ। ਉਹਨੇ ਲੈ ਕੇ ਆਉਣਾ ਫੋਨ, ਹਨਾ ਪਰਮਿਆ? ਫੋਨ ਲੈ ਕੇ ਆਉਣਾ ਨਾ, ਤੇ ਸਾਨੂੰ ਕੀ ਪਾਰਟੀ ਕਰੇਗਾ? ਹਾਂ, ਤੇ ਅੱਜ ਦੋ ਪਰਾਗਾਂ ਦਾ ਮਾਲ ਅੰਦਰ ਆ ਤੇ ਤਾਈਆਂ ਕਹਿੰਦਾ FD ਤੜਾ ਦੇਣੀ ਕਹਿੰਦਾ ਅੱਜ ਆ। ਇਹਨੂੰ 2 ਲੀਟਰ ਦੁੱਧ ਦੇਣਾ ਤੇ ਇੱਕ ਕੇਲਾ ਨਾਲ ਦੇਣਾ ਇਹਨੂੰ, ਠੀਕ ਹੈ ਜੀ। ਬਾਕੀ ਤੁਸੀਂ ਆਪਾਂ ਦੇਖਿਓ ਤੇ ਲਾਈਕ ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰਿਓ, ਠੀਕ ਹੈ ਜੀ, ਤੇ ਵੱਧ ਤੋਂ ਵੱਧ ਸਪੋਰਟ ਕਰਿਓ। ਫਿਰ ਆਪਾਂ ਫੁੱਲ ਬਲੌਗ ਪਾਇਆ ਕਰਾਂਗੇ ਬਾਬਿਓ। ਵੈਸੇ ਅੱਧੀਆਂ ਵੀਡੀਓ ਆਪਣੇ ਬਲੌਗ ਬਣੇ ਪਏ ਆ, ਪਰ ਜਦੋਂ ਤੁਸੀਂ ਪਿਆਰ ਦੇਣ ਲੱਗ ਗਏ ਆਪਾਂ ਉਵੇਂ ਉਵੇਂ ਪਾਵਾਂਗੇ, ਠੀਕ ਹੈ ਜੀ। ਤੇ ਬਾਕੀ ਜਲਦੀ ਜਲਦੀ ਵੀਡੀਓ ਨੂੰ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ, ਠੀਕ ਹੈ ਜੀ, ਤੇ ਆਪਣੇ ਚੈਨਲ ਨੂੰ ਕਰੋ ਸਪੋਰਟ।